ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਚੈਨਲ ਦੇ ਵਿੱਚ। ਮੈਂ ਹਾਂ Navneet Singh Wadhwa. ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਆਮ ਆਦਮੀ ਪਾਰਟੀ ਦੇ MLA ਨੇ, ਪਰ ਪਿਛਲੇ ਲੰਬੇ ਸਮੇਂ ਤੋਂ ਪੰਜਾਬ 'ਚ ਨਹੀਂ ਨੇ, ਆਸਟ੍ਰੇਲੀਆ ਵਿੱਚ ਨੇ ਔਰ ਅਕਸਰ ਹੀ ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ ਲਗਾਤਾਰ ਕਹਿ ਦਈਏ ਕਿ ਵਿਵਾਦਾਂ ਦੇ ਵਿੱਚ ਰਹਿੰਦੇ ਹੈ ਜਾਂ ਸੁਰਖੀਆਂ ਦੇ ਵਿੱਚ ਰਹਿੰਦੇ ਹੈ ਜਾਂ ਕਹਿ ਲਈਏ ਕਿ ਹੁਣ ਆਪਣੀ ਹੀ ਸਰਕਾਰ ਤੇ ਲਗਾਤਾਰ ਸਵਾਲ ਖੜੇ ਕਰਦੇ ਹੈ। ਔਰ ਖੜੇ ਵੀ ਕਿਉਂ ਨਾ ਕਰਨ, ਕਿਉਂਕਿ ਜੋ ਲਗਾਤਾਰ ਉਹਨਾਂ ਦੇ ਨਾਲ ਹਾਲਾਤ ਬਣਦੇ ਜਾ ਰਹੇ ਨੇ, ਜਿਸ ਤਰ੍ਹਾਂ ਹਰਿਆਣੇ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਾਅਦ 'ਚ ਉਹ ਆਸਟ੍ਰੇਲੀਆ ਚਲੇ ਗਏ ਔਰ ਉਸ ਤੋਂ ਬਾਅਦ ਲਗਾਤਾਰ ਪਰਚੇ ਤੇ ਪਰਚਾ, ਹਾਈ ਕੋਰਟ 'ਚ ਮਾਮਲਾ ਤੇ ਬਹੁਤ ਕੁਝ। ਪਰ ਹੁਣ ਹਰਮੀਤ ਸਿੰਘ ਪਠਾਣਮਾਜਰਾ ਇੱਕ ਵਾਰ ਫਿਰ ਤੋਂ LIVE ਆਏ ਨੇ ਤੇ LIVE ਆ ਕੇ ਉਹਨਾਂ ਨੇ ਆਪਣੀ ਹੀ ਸਰਕਾਰ ਤੇ, ਔਰ ਸਗੋਂ ਸਰਕਾਰ ਤੇ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਕਈ ਸਵਾਲ ਖੜੇ ਕੀਤੇ ਨੇ। ਹਰਮੀਤ ਸਿੰਘ ਪਠਾਣਮਾਜਰਾ LIVE ਆਏ ਔਰ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਜੋ ਤੁਸੀਂ ਕਰ ਰਹੇ ਹੋ ਉਹ ਚੰਗਾ ਨਹੀਂ ਹੈ, ਔਰ ਸਾਫ਼ ਤੌਰ ਤੇ ਚੇਤਾਵਨੀ ਸਰਕਾਰ ਨੂੰ ਦਿੰਦੇ ਨਜ਼ਰ ਆਏ ਕਿ ਇਸ ਦੇ ਅੰਜਾਮ ਤੁਹਾਨੂੰ ਭੁਗਤਣੇ ਪੈਣਗੇ। ਦਰਅਸਲ ਹਰਮੀਤ ਸਿੰਘ ਪਠਾਣਮਾਜਰਾ ਦੇ ਘਰ ਪੁਲਿਸ ਪਹੁੰਚੀ ਹੈ। ਜੋ ਸਰਕਾਰੀ ਰਿਹਾਇਸ਼ ਪਟਿਆਲਾ ਵਿਖੇ ਹਰਮੀਤ ਸਿੰਘ ਪਠਾਣਮਾਜਰਾ ਦੀ, ਉੱਥੇ ਪੁਲਿਸ ਨੇ ਪਹੁੰਚ ਕੇ ਉਸ ਕੋਠੀ ਨੂੰ ਖਾਲੀ ਕਰਾਉਣ ਦਾ ਹੁਕਮ ਜਾਰੀ ਕੀਤਾ ਹੈ, ਜਾਂ ਕਹਿ ਲਈਏ ਕਿ ਲਗਾਤਾਰ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਕੋਠੀ ਖਾਲੀ ਕਰਾਈ ਜਾ ਰਹੀ ਹੈ। ਹਾਲਾਂਕਿ ਪਰਿਵਾਰ ਅੰਦਰ ਹੈ। ਹਰਮੀਤ ਸਿੰਘ ਪਠਾਣਮਾਜਰਾ ਇਸ ਮੌਕੇ LIVE ਆਏ। LIVE ਆ ਕੇ ਉਹਨਾਂ ਨੇ ਆਪਣੀ ਸਰਕਾਰ ਤੇ ਕਈ ਸਵਾਲ ਖੜੇ ਕੀਤੇ ਔਰ ਚੇਤਾਵਨੀ ਵੀ ਦੇ ਦਿੱਤੀ ਕਿ ਜੋ ਤੁਸੀਂ ਕਰ ਰਹੇ ਹੋ ਉਹ ਠੀਕ ਨਹੀਂ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ MLA ਜਿਹੜੇ ਨੇ ਉਹ ਕੋਠੀਆਂ ਦੇ ਵਿੱਚ ਰਹਿੰਦੇ ਰਹੇ ਨੇ। MLA ਦੇ ਤੌਰ ਤੇ ਮੈਨੂੰ ਉਹ ਕੋਠੀ ਅਲਾਟ ਹੈ, ਅਜੇ ਮੈਂ MLA ਹਾਂ। ਕਹਿੰਦੇ ਕਿ ਤੁਹਾਡੀ ਸਰਕਾਰ ਅਜੇ ਗਈ ਨਹੀਂ, ਅਜੇ 1 ਸਾਲ ਪਿਆ ਤੇ ਮੈਂ MLA ਹਾਂ, ਮੈਨੂੰ ਲੋਕਾਂ ਨੇ ਚੁਣਿਆ ਔਰ ਮੇਰਾ ਹੱਕ ਬਣਦਾ ਉਸ ਕੋਠੀ ਤੇ ਰਹਿਣਾ, ਪਰ ਪਤਾ ਨਹੀਂ ਕਿਉਂ ਤੁਸੀਂ ਧੱਕੇ ਤੇ ਉਤਰੇ ਹੋਏ ਹੋ। ਜੇ ਇਸੇ ਤਰ੍ਹਾਂ ਧੱਕਾ ਕਰਦੇ ਰਹੇ ਤੇ ਤੁਹਾਡਾ ਅੱਗੇ ਕੀ ਹਸ਼ਰ ਹੋਣਾ ਤੁਸੀਂ ਆਪ ਸਮਝ ਜਾਓ। ਸੋ LIVE ਹੋ ਕੇ ਹਰਮੀਤ ਸਿੰਘ ਪਠਾਣਮਾਜਰਾ ਨੇ ਆਪਣੀ ਹੀ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ।
ਭਰਾਵੋ, ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ, ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਇਹ ਆਪਣਾ ਆਪ ਦਿਖਾਉਂਦੇ ਆ, ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ, ਵੀ ਅਸੀਂ ਜੋ ਵੀ ਕਹਿੰਦੇ ਆ ਵੀ ਉਹੀ ਚੰਗਾ, ਬਾਕੀ ਸਾਰੇ ਤੁਰੇ ਫਿਰਦੇ ਆ ਉਤਰੇ ਹੀ ਵਿੱਚ ਹੀ। ਸੀਐਮ ਸਾਹਿਬ, ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਜਾਂ ਆਕੜ ਕੇ ਗੱਲ ਕਰਦੇ ਨਾ, ਸਾਰਿਆਂ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ, ਨਾ ਕਿ ਵਾਰ-ਵਾਰ ਤੈਨੂੰ ਮੈਂ ਇੱਕੋ ਗੱਲ ਕਵਾਂ ਚੰਗਾ ਨਹੀਂ ਲੱਗਦਾ, ਇੰਨਾ ਵੀ ਥੱਲੇ ਲੱਗ ਕੇ ਨਾ ਚੱਲ। ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ, ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ, ਅੱਜ ਤੁਸੀਂ ਕੋਠੀ ਕੌਣ ਫੇਰ ਖਾਲੀ ਕਰਾਉਣ ਵਾਲੇ? ਮੈਂ ਮੌਜੂਦਾ MLA, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਠੀਕ ਹੈ, ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ, ਤੁਹਾਨੂੰ ਪਤਾ ਸੀ ਵੀ ਆਜ਼ਾਦ ਬੰਦਾ ਜੇ ਇੰਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਸੀ, ਮੈਂ ਤੁਹਾਡੇ ਕੋਲ ਨਹੀਂ ਗਿਆ।
ਤੇ ਤੁਸੀਂ ਅੱਜ ਫਿਰ ਕੋਠੀ ਖਾਲੀ ਕਰਾਉਣ ਆਏ ਹੋ। ਮੈਂ ਮੌਜੂਦਾ MLA ਆ ਜੀ। ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਆ, ਇਹਦੇ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ 5 ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ, ਉਹ ਖਾਲੀ ਕਿਉਂ ਨਹੀਂ ਕਰਾਉਂਦੇ? ਉੱਥੇ ਗਤੀਵਿਧੀਆਂ ਨਹੀਂ, ਮੈਂ ਤੁਹਾਨੂੰ ਫੋਟੋਆਂ ਭੇਜਾਂ, ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ, ਉਸ ਕੋਠੀ ਦੇ ਵਿੱਚ ਸਰਕਾਰੀ ਸਿਆਸਤੀ ਗਤੀਵਿਧੀਆਂ ਹੁੰਦੀਆਂ ਦੀਆਂ। ਦੂਜਾ ਨੰਬਰ, ਕੇਜਰੀਵਾਲ ਕੋਲ ਕਿਹੜਾ ਅਹੁਦਾ ਵੀ ਪੰਜਾਬ ਦਾ Kapurthala House ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ, ਉੱਥੇ ਉਹ ਬੈਠਾ ਆ ਸਰ ਉਹਦੇ ਚ, ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ? ਮੈਂ ਤਾਂ MLA ਆ, ਮੇਰਾ ਰਾਈਟ ਬਣਦਾ, ਮੈਂ ਉਸ ਕੋਠੀ ਨੂੰ ਰੱਖ ਸਕਦਾ। ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ, ਫਿਰ ਕੋਈ ਮੰਤਰੀ ਨਹੀਂ ਰੱਖ ਸਕਦਾ, MLA ਨਹੀਂ ਕੋਈ ਰੱਖ ਸਕਦਾ, ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਦਾਦੀ। ਤੇ ਗੱਲ ਆ, ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰ ਆ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ, ਇੱਕ ਤੈਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਾਹੇ ਪਟਿਆਲੇ ਜ਼ਿਲ੍ਹੇ ਆ, ਚਾਹੇ ਪਟਿਆਲੇ ਤੋਂ ਬਾਹਰ ਆ। ਭਰਾਓ, ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ, ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ। ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾਅ ਆ, ਵੀ ਬਦਲਾਅ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ, ਉਹਦੇ ਵਿੱਚ ਆ ਗੈਂਗਸਟਰ ਵਾਲਾ ਸਿਸਟਮ ਵੀ ਜਿਹੜੇ ਕਿਸੇ ਤੇ ਚਾਰ ਪਰਚੇ, ਚਾਹੇ ਕਿਸੇ ਦੇ ਲੜਾਈ ਝਗੜੇ ਦਾ, ਚਾਹੇ ਕਿਸੇ ਦੇ ਦੂਜੇ ਆ, ਆਪਣਾ ਆਪ ਵਿਖਾਉਣ ਦੇ ਚੱਕਰ 'ਚ, ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੁਸੀਂ ਵੀ ਇਹਨੂੰ ਵੀ ਮਾਰ ਦਿਓ ਚੁੱਕ ਕੇ ਤੇ ਉਹਨੂੰ ਵੀ ਮਾਰ ਦਿਓ, ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ। ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ, ਜਿਹੜੇ ਲੋਕਾਂ ਦੇ ਧੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ, ਇਹ ਨਹੀਂ ਦੂਜੇ। ਦੂਜਾ ਨੰਬਰ, ਹਰ ਇੱਕ ਅਹੁਦੇ ਦੀ ਮਰਿਆਦਾ ਹੁੰਦੀ ਆ। MLA ਆ ਮੈਂ, ਮਾਨ ਸਾਹਿਬ, ਨਾ ਇਹ ਕੰਮ ਕਰ, ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ। ਸਿਰਫ ਸਾਲ ਰਹਿ ਗਿਆ, ਤੁਸੀਂ ਆਨੇ ਹੋ ਨਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਆ, ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ। ਕੇਜਰੀਵਾਲ ਸਾਹਿਬ, ਇੰਨਾ ਸਾੜ ਨਾ ਕੱਢ, ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਬੜੇ ਆਉਂਦੇ ਆ। ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ 'ਚ ਮੈਂ ਵੀ ਜਾਊਂ ਹੁਣ, ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ, ਸੁਪਰੀਮ ਕੋਰਟ, ਵੀ ਕਿਹੜੇ ਬੇਸ ਤੇ ਉੱਥੇ Kapurthala House 'ਚ ਬੈਠਾ। ਜੇ ਤੈਨੂੰ ਮੇਰਾ ਤਕਲੀਫ ਹੈ ਨਾ ਇੱਕ MLA ਦੀ, ਵੀ ਇੱਕ MLA ਨਹੀਂ ਉੱਥੇ ਰਹਿ ਸਕਦਾ, ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤਾਂ ਉਹ ਸਰਕਾਰੀ ਕੋਠੀ 'ਚ ਨਹੀਂ ਰਹਿ ਸਕਦਾ। ਉਹ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ ਦੀ, ਉਹ ਸਰਕਾਰ ਦੀ ਕੋਠੀ ਆ, ਉਹਦੇ 'ਚ ਮੇਰਾ ਹੱਕ ਬਣਦਾ MLA ਦਾ। ਉੱਥੇ ਜਿੰਨੇ ਚਿਰ ਮੈਂ MLA ਮੈਂ ਰਹਿ ਸਕਦਾ। ਮੇਰੇ ਤੋਂ ਪਹਿਲਾਂ ਚੰਦੂ ਮਾਜਰਾ ਰਿਹਾ, ਮੇਰੇ ਤੋਂ ਪਹਿਲਾਂ ਕਈਆਂ MLA ਕੋਲ ਰਹੇ ਆ। ਜਿੱਥੇ ਅੱਜ ਹੜਾਣਾ ਰਹਿੰਦਾ ਆ, ਇਹ ਲਾਲ ਸਿੰਘ ਕੋਲ ਕਈ ਸਾਲ ਕੋਠੀ ਰਹੀ ਆ। ਹਰ ਇੱਕ MLA ਇਹ ਕੋਠੀਆਂ ਰੱਖ ਸਕਦੇ ਆ। ਤੇ ਤੁਹਾਨੂੰ ਮੇਰੀ ਕੋਠੀ ਬਾਹਲੀ ਵੱਢਦੀ ਆ ਵੀ ਇਹਦੇ ਕੋਲ ਕਿਉਂ, ਵੀ ਸਾਡੇ ਅੱਗੇ ਬੋਲਿਆ ਕਿਉਂ ਆ? ਮੈਂ ਝੁਕਦਾ ਨਹੀਂ ਤੁਹਾਡੇ ਅੱਗੇ, ਨਾ ਅੱਜ ਝੁਕਾਂ ਨਾ ਕੱਲ੍ਹ ਝੁਕਾਂ, ਕੋਈ ਗੱਲ ਨਹੀਂ, ਮੇਰੇ ਕੋਲ ਆਪਦਾ ਵੀ ਘਰ ਹੈਗਾ, ਪਰ ਤੂੰ ਮੇਰਾ ਛੁਡਾ ਨਹੀਂ ਸਕਦਾ। ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ 9 ਸੀ ਪਹੁੰਚੋ, ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ। ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਜਾਣੇ ਉੱਥੇ ਅੱਜ ਪਹੁੰਚੋ ਤੇ ਜਿਹੜੇ ਦੂਜੀਆਂ ਪਾਰਟੀਆਂ ਦੇ, ਚਾਹੇ ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ ਬੀਜੇਪੀ ਵਾਲੇ ਆ, ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ ਨੂੰ ਮੈਨੂੰ ਵੀ, ਤੁਹਾਨੂੰ ਵੀ ਜਦੋਂ ਲੋੜ ਪੈਂਦੀ, ਤੁਹਾਨੂੰ ਪਤਾ ਮੈਂ ਵੀ ਖੜਦਾ ਹਰ ਇੱਕ ਦੇ ਨਾਲ। ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦਿਓ, ਮੈਨੂੰ ਲੋੜ ਆ ਤੇ ਇਸ ਸਰਕਾਰ ਨੂੰ ਠੋਕਵਾਂ ਜਵਾਬ ਦੇ ਸਕੀਏ। ਮੈਂ ਪਹਿਲਾਂ ਚੁੱਪ ਸਾਂ ਵੀ ਚੱਲ ਛੱਡ ਪਰਾਂ, ਕਾਹਦੇ ਵਾਸਤੇ ਇਹਨਾਂ ਨਾਲ ਫਰੰਟ ਖੋਲ੍ਹਣਾ, ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲ੍ਹਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਕਿਸ ਤਰ੍ਹਾਂ ਉਡਾਉਂਦਾ, ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ, ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਹਿਸਾਬ ਨਾਲ ਕੀ ਚੱਲਦਾ। ਤੇ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ, ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ। ਉੱਥੇ ਅੱਜ ਇਹ ਕੋਠੀ ਛੁਡਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ, ਸੱਜਣ ਮਿੱਤਰ, ਸਰਪੰਚ, ਐਮਸੀ, ਜਿਹੜੇ ਵੀ ਹੋਰ ਮੇਰੇ ਭਰਾ, ਚਾਹੇ ਕੋਈ ਕਿਸੇ ਕੋਲ ਅਹੁਦਾ ਹੈਗਾ ਚਾਹੇ ਨਹੀਂ ਹੈਗਾ, ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਵਾਸਤੇ ਮੈਂ ਖੜਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ। ਉੱਥੇ ਸਾਰੇ ਜਣੇ ਮੇਰੀ 9C ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛੁਡਾਉਣ ਦਾ ਹਿਸਾਬ ਕਿਤਾਬ ਆ, ਇਹਨੂੰ ਇਹ ਨਾ ਕਰ ਸਕਣ ਤੇ ਹੜਾਣੇ ਵਾਲੀ ਕੋਠੀ ਛੁਡਾਓ। ਉਹਦੇ ਕੋਲ ਕੋਈ ਹੁਣ ਸੰਵਿਧਾਨਿਕ ਅਹੁਦਾ ਨਹੀਂਗਾ। ਜੇ ਤੁਹਾਨੂੰ ਮੇਰੇ ਵਾਲੀ ਕੋਠੀ ਵੜਦੀ ਹੈ ਨਾ, ਮੈਂ ਤਾਂ ਮੌਜੂਦਾ MLA ਆ, ਮੈਨੂੰ ਪਾਰਟੀ ਚੋਂ ਕੱਢੋ, ਮੈਨੂੰ ਸਸਪੈਂਡ ਕਰੋ, ਫਿਰ ਉਹ ਜਦੋਂ ਮੇਰੇ ਤੋਂ ਐਮਐਲਏਸ਼ਿਪ ਚੱਲ ਜੂਗੀ ਉਹ ਮੈਂ ਆਟੋਮੈਟਿਕ ਆਪੇ ਕੋਠੀ ਛੱਡ ਦੂੰਗਾ।
ਸੋ ਸੁਣਿਆ ਤੁਸੀਂ, ਹਰਮੀਤ ਸਿੰਘ ਪਠਾਣਮਾਜਰਾ ਸਾਫ਼ ਤੌਰ ਤੇ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਜੋ ਹਾਲਾਤ ਤੁਸੀਂ ਬਣਾਏ ਹੋਏ ਨੇ ਉਹ ਠੀਕ ਨਹੀਂ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਨੇ ਉਹ ਸਰਕਾਰ ਤੇ ਸਵਾਲ ਖੜੇ ਕਰਦੇ ਰਹੇ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਵੀ ਉਹਨਾਂ ਦੀ ਕੋਠੀ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਨੂੰ ਪੀਓ ਤੱਕ ਡਿਕਲੇਅਰ ਕਰ ਦਿੱਤਾ ਗਿਆ ਹੈ, ਉਹਨਾਂ ਦੀਆਂ ਸੰਪਤੀਆਂ ਨੂੰ ਲੈ ਕੇ ਸਾਰਾ ਕੁਝ ਹੈ ਔਰ ਕਈ ਤਰ੍ਹਾਂ ਦੇ ਪਰਚੇ ਦਰਜ ਕੀਤੇ ਗਏ ਨੇ। ਔਰ ਇਸ ਤੋਂ ਪਹਿਲਾਂ ਕਈ ਇੰਟਰਵਿਊ ਰਾਹੀਂ ਆਸਟ੍ਰੇਲੀਆ ਤੋਂ ਵੀ ਹਰਮੀਤ ਸਿੰਘ ਪਠਾਣਮਾਜਰਾ ਨੇ ਕਈ ਸਵਾਲ ਖੜੇ ਕੀਤੇ ਸੀ। ਦਰਅਸਲ ਹਰਮੀਤ ਸਿੰਘ ਪਠਾਣਮਾਜਰਾ ਆਪਣੀ ਸਰਕਾਰ ਨੂੰ ਲੈ ਕੇ ਔਰ ਖਾਸ ਤੌਰ ਤੇ ਦਿੱਲੀ ਵਾਲਿਆਂ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਕਰਦੇ ਨੇ ਕਿ ਭਾਈ ਦਿੱਲੀ ਵਾਲਿਆਂ ਦੇ ਆਖੇ ਲੱਗ ਕੇ ਪੰਜਾਬ ਦਾ ਬੇੜਾ ਗਰਕ ਨਾ ਕਰੋ। ਔਰ ਇੰਨਾ ਹੀ ਨਹੀਂ, ਉਹ ਤੇ ਚੂੰਕਿ ਮੁੱਖ ਮੰਤਰੀ ਦੇ ਰਿਸ਼ਤੇਦਾਰ ਵੀ ਨੇ ਔਰ ਮੁੱਖ ਮੰਤਰੀ ਦੇ ਰਿਸ਼ਤੇਦਾਰ ਹੋਣ ਦੇ ਨਾਤੇ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਉਹ ਬਾਰ-ਬਾਰ ਇਹ ਵੀ ਕਹਿੰਦੇ ਹੈ ਕਿ ਮੈਂ ਤੇ ਮੁੱਖ ਮੰਤਰੀ ਨੂੰ ਵੀ ਕਈ ਵਾਰੀ ਕਿਹਾ ਕਿ ਥੋੜਾ ਜਿਹਾ ਆਪਣਾ ਦਿਮਾਗ ਵਰਤ, ਇਹਨਾਂ ਦੇ ਆਖੇ ਨਾ ਲੱਗ, ਪਰ ਪਤਾ ਨਹੀਂ ਕਿਉਂ ਲੋਕਾਂ ਨੇ ਵੋਟਾਂ ਭਗਵੰਤ ਮਾਨ ਨੂੰ ਪਾਈਆਂ, ਨਾ ਕਿ ਦਿੱਲੀ ਵਾਲਿਆਂ ਨੂੰ। ਪਰ ਪਤਾ ਨਹੀਂ ਕਿਉਂ ਥੱਲੇ, ਇਹ ਵਰਡ ਉਹ ਯੂਜ਼ ਕਰਦੇ ਹਰਮੀਤ ਪਠਾਣਮਾਜਰਾ ਕਿ ਸੀਐਮ ਥੱਲੇ ਲੱਗਿਆ ਦਿੱਲੀ ਵਾਲਿਆਂ ਦੇ। ਔਰ ਹੁਣ ਇਹ ਜਿਹੜਾ ਮਾਮਲਾ ਤਾਜ਼ਾ ਨਿਕਲ ਕੇ ਸਾਹਮਣੇ ਆਇਆ, ਇਸ ਮਾਮਲੇ ਤੋਂ ਬਾਅਦ ਤੇ ਸਵਾਲ ਹੋਰ ਵੀ ਵੱਡੇ ਹੋ ਗਏ ਨੇ। ਖੈਰ, ਹੁਣ ਲਗਾਤਾਰ ਹਰਮੀਤ ਸਿੰਘ ਪਠਾਣਮਾਜਰਾ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਪੁਲਿਸ ਲਾ ਦਿੱਤੀ ਗਈ ਹੈ, ਕੋਠੀ ਖਾਲੀ ਕਰਾਉਣ ਦੀ ਉਹ ਕੋਸ਼ਿਸ਼, ਸਰਕਾਰੀ ਕੋਠੀ ਹਾਲਾਂਕਿ MLA ਨੂੰ ਅਲਾਟ ਹੈ। ਔਰ ਹਰਮੀਤ ਸਿੰਘ ਪਠਾਣਮਾਜਰਾ ਨੂੰ ਤੁਸੀਂ ਸੁਣਿਆ, ਉਹ ਸਿੱਧੇ ਤੌਰ ਤੇ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਤੋਂ ਪਹਿਲਾਂ ਵੀ ਐਮਐਲਏਜ਼ ਨੂੰ ਅਲਾਟ ਹੁੰਦੀ ਰਹੀ ਹੈ, ਚਾਹੇ ਹਰਿੰਦਰ ਚੰਦੂਮਾਜਰਾ ਹੋਣ ਜਾਂ ਇਸ ਤੋਂ ਪਹਿਲਾਂ ਵਾਲੇ ਕਿੰਨੇ MLA ਹੋਣ, ਪਰ ਆਖਿਰਕਾਰ ਸਮਝ ਨਹੀਂ ਆ ਰਿਹਾ ਕਿ ਕਿਹੜੀ ਦੁਸ਼ਮਣੀ ਮੇਰੀ ਆਪ ਦੀ ਪਾਰਟੀ ਮੇਰੇ ਨਾਲ ਕੱਢ ਰਹੀ ਹੈ। ਮੈਂ ਕੋਈ ਵਿਰੋਧੀ ਪਾਰਟੀ ਦਾ MLA ਨਹੀਂ ਆ, ਸੋ LIVE ਹੋ ਕੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ। ਹੁਣ ਵੇਖਣਾ ਹੋਏਗਾ ਕਿ ਇਹਨਾਂ ਸਵਾਲਾਂ ਦਾ ਸਰਕਾਰ ਕੀ ਜਵਾਬ ਦਿੰਦੀ ਹੈ ਜਾਂ ਸਰਕਾਰ ਕੋਲ ਕੋਈ ਜਵਾਬ ਨਹੀਂ ਹੋਣਾ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ, ਹਰਮੀਤ ਸਿੰਘ Pathanmajra ਸਰਕਾਰ ਤੇ ਸਵਾਲ ਵੀ ਖੜ੍ਹੇ ਕਰ ਰਿਹਾ, ਸਰਕਾਰ ਤੇ ਨਿਸ਼ਾਨੇ ਵੀ ਵਿੰਨ ਰਹੇ, ਜਾਂ ਕਹਿ ਲਈਏ ਕਿ ਮੁੱਖ ਮੰਤਰੀ ਨੂੰ ਵੀ ਖਰੀ ਖਰੀ ਸੁਣਾ ਰਹੇ ਕਿ ਭਾਈ ਥੋੜ੍ਹਾ ਜਿਹਾ ਆਪਣੇ MLAs ਨਾਲ ਠੀਕ ਨਾਲ ਵਿਹਾਰ ਕਰੋ, ਨਹੀਂ ਤੇ 27 ਦੇ ਵਿੱਚ ਜੋ ਤੁਹਾਡਾ ਹਾਲ ਹੋਣਾ ਉਹ ਲੋਕਾਂ ਦੇ ਹੁਣ ਸਾਹਮਣੇ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।